ਉਹ ਨਾ ਉਹ ਨਾ ਇਧਰ ਨਾ ਇਧਰ ਆ ਸਾਈ ਜਨਾਬ ਹੋਲੀ ਦੇ ਖੇਡ ਨਹੀਂ ਆ ਖਡਾਉਣਾ ਹੋਲੀ ਪੁੱਤ ਖਡਾਉਣਾ ਇਧਰ ਤੁਸੀਂ ਜਿਉਣਾ ਹਰਾਮ ਕੀਤਾ ਲੋਕਾਂ ਦਾ ਇਹ ਏਡੇ ਏਡੇ ਬੋਤਲ ਕੱਟੇ ਤੈਨੂੰ ਮਗਰ ਲਈ ਫਿਰਦੇ ਐ ਫਿਰ ਬੋਲੀ ਤੇਰੀ ਮਾੜੀ ਲੱਗਦੀ ਮੈਨੂੰ ਹਜੇ ਵੀ ਓਏ ਪਾਗ ਵਾਲਿਆ ਦੰਦ ਨਾ ਕੱਟ ਮੈਂ ਤੇਰੇ ਬੂਥਾ ਸਿਕੁੰਦਰਾ ਬੇਨਤੀ ਐ ਖਾਨੇਦਾਰ ਸਾਹਿਬ ਇੱਕ ਆਪਣੇ ਮੁੰਡੇ ਹੋਲੀ ਖੇਡਦੇ ਸੀਗੇ ਅੱਜ ਫਾਲ ਬਾਤ ਤਿਹਾਰ ਆਉਂਦਾ ਬੱਚੇ ਹੂੰ ਉਹਨਾਂ ਨੇ ਬਣਾਉਣਾ ਹੁੰਦਾ ਐ ਤੇ ਉਹਨਾਂ ਨੂੰ ਤੁਸੀਂ ਮੈਂ ਸੁਣਿਆ ਵੀ ਤੁਸੀਂ ਉਹਨਾਂ ਦਾ ਫੋਨ ਆਇਆ ਸੀ ਕੋਈ ਯਾਰ ਦੋਸਤਾਂ ਦਾ ਤੁਸੀਂ ਉਹਨਾਂ ਨੂੰ ਥਾਣੇ ਲਿਆਇਆ ਮਤਲਬ ਛਡਾਉਣ ਵਾਸਤੇ ਫੋਨ ਕਰ ਰਹੇ ਹੋ ਤੁਸੀਂ ਤੇ ਅੱਜ ਤੱਕ ਤਾਂ ਥਾਣੇਦਾਰ ਸਾਹਿਬ ਸਾਨੂੰ ਕਿਤੇ ਥਾਣੇ ਹੋਣਾ ਨਹੀਂ ਪਿਆ ਬੜੇ ਥਾਣੇਦਾਰ ਇੱਥੇ ਲੱਗੇ ਆ ਸਾਡੇ ਇਧਰ ਇਧਰ ਥਾਣੇ ਥਾਣੇ ਰੋਕ ਰੋਕੋ ਰੋਕੋ ਓਏ ਪੱਜ ਗਏ ਓਹ ਫੜ ਓਹ ਫੜ ਇਧਰ ਦਾ ਇਧਰ ਦਾ ਇਧਰ ਦਾ ਸਾਡ ਤੇ ਇਹ ਇਹ ਮਾਰ ਕੇ ਚਿੱਤ ਇਹ ਮਾਰ ਇਧਰ ਲਾ ਇਧਰ ਲਾ ਸੱਟ ਤੇ ਇਧਰ ਲਾਓ ਸੱਟ ਤੇ ਗੰਦ ਪਾਇਆ ਤੁਸੀਂ ਜਨਾਬ ਹੋਲੀ ਦੇ ਖੇਡਣੀ ਆ ਸਟਾਉਣਾ ਹੋਲੀ ਪੁੱਤ ਖਡਾਉਣਾ ਇਧਰ ਐ ਸਾਰੀ ਖੇਡੀ ਜਾਂਦੇ ਹੋਲੀ ਦੇ ਖੇਡਣੀ ਆ ਜਨਾਬ ਅਸੀਂ ਵਸ ਫਰਵਾਰ ਨੂੰ ਚਲੋ ਚਲੋ ਆ ਚਾਬੀ ਕੱਢੋ ਮੋਟਰਸਾਈਕਲ ਦੀ ਕੀ ਗੰਦ ਪਾਇਆ ਤੁਸੀਂ ਚਾਬੀ ਕੱਢੋ ਚਲੋ ਉਧਰ ਲਾਓ ਜਨਾਬ ਸਾਰੀ ਖੇਡਦੇ ਆ ਉਧਰ ਸਾਰੀ ਖੇਡਦੇ ਆ ਚਲ ਖਡਾਉਣੇ ਤੁਹਾਨੂੰ ਚਲੋ ਚਲੋ ਜਨਾਬ ਅੰਦਰ ਲੱਗੇ ਚੱਲ ਅੰਦਰ ਲੱਗੇ ਚੱਲ ਚਲੋ ਚਲੋ ਆਜੋ ਓਏ ਆਜੋ ਤੁਸੀਂ ਜਿਉਣਾ ਹਰਾਮ ਕੀਤਾ ਲੋਕਾਂ ਦਾ ਬਗੀਤ ਲੈ ਕੇ ਚੱਲੋਂ ਅੰਦਰ ਇਹਨੂੰ ਖੋਲ ਦਿਓ ਖੋਲ ਦਿਓ ਆਲਾ ਆਲਾ ਇਧਰ ਇਧਰ ਲਾ ਸਾਈਡ ਤੇ ਲੈ ਇਹਨੂੰ ਵੀ ਲੈ ਓਏ ਇਧਰ ਲਾ ਸਾਈਡ ਤੇ ਇਧਰ ਲਾ ਸਾਈਡ ਤੇ ਗਾ ਇਧਰ ਇਧਰ ਧਿਆਨ ਇਹਨੂੰ ਚਾਬੀ ਕੱਢ ਕੇ ਲਓ ਆ ਫਿਰ ਚਾਬੀਓ ਚਲੋ ਲੈ ਕੇ ਚੱਲੋਂ ਅੰਦਰ ਇਹਨੂੰ ਪਣਾਵਾ ਪਾਉ ਐ ਨਾਲੋਂ ਮੈਂ ਚਲੋ ਪਾਉ ਮੋ ਤੇ ਨਾਲੋਂ ਵਜੇ ਵਜਾਉਂਦੇ ਐ ਇਹ ਇਧਰ ਨੂੰ ਇਧਰ ਚਲੋ ਇਧਰ ਉਹ ਕੰਜਰ ਦੇ ਜੰਮਿਆ ਹੈਣੀ ਇਹ ਤੈਨੂੰ ਕਿੱਧਰ ਲਾਈ ਫਿਰਦੇ ਇਹ ਸ਼ਰਮ ਲਾਈ ਕੰਜਰਦਿਆਂ ਨੇ ਹਾਂ ਬੋਲੋ ਗੇੜ ਤੇ ਮਲਕੀਤ ਕਰੋ ਬੰਦ ਹਰਬੰਸ ਬੰਦ ਕਰੋ ਇਹਨਾਂ ਨੂੰ ਚਲੋ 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 ਬੈਠੋ ਇੱਥੇ ਬੈਠੋ ਇੱਥੇ ਤਰਾਹ ਤਰਾਹੇ ਬੈਠੋ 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 ਇੱਥੇ ਆਹ ਵਾਜੇ ਜੇ ਫੜਾ ਇਹਨਾਂ ਦੇ ਫੜਾ ਓਏ ਫੜਾ ਮੋਟਰਾਂ ਦੀ ਹਾਂ ਲਾਈ ਨੂੰ ਨੰਬਰ ਬੰਦ ਕਰ ਫੋਨ ਦੇ ਵਿਖਿਆ ਕੌਣ ਆਉਂਦਾ ਕੋਈ ਨਹੀਂ ਆ ਜਾਣਦੇ ਜਿਹੜਾ ਆਉਂਦਾ ਜਿਹੜੇ ਦੂਜੇ ਸੀ 15 20 ਉਹ ਭੱਜ ਗਏ ਉਦੋਂ ਦੂਜੇ ਨਾਕੇ ਤੇ ਕਰਦੇ ਦੂਜੇ ਨਾਕੇ ਤੇ ਵੇਖਦੇ ਆ ਦੂਜੇ ਨਾਕੇ ਤੇ ਕਰੋ ਫੋਨ ਕੋਈ ਆ ਕੇ ਲਾਉਣੇ ਆ ਕਰਕੇ ਨਾ ਤੇ ਨਹੀਂ ਨਹੀਂ ਕੋਈ ਨਹੀਂ ਹਰਮਾਨ ਸਿੰਘ ਦਾ ਬਲੇਟੋ ਸਾਰੇ ਇਹ ਠੀਕ ਹੈ ਜਿਹੜਾ ਗੰਦ ਪਾਇਆ ਆ ਕੀ ਪੀਪਣਗਾ ਚੱਕੀ ਬੈਠੇ ਵੀ ਕੋਈ ਆ ਫੜਾਈ ਸੱਚ ਲੈਣਾ ਆ ਫੜਾਈ ਮੈਨੂੰ ਆ ਫੋਨ ਆ ਫੋਨ ਫੜੀ ਮੇਰਾ ਆ ਫੋਨ ਫੜੀ ਮੇਰਾ ਹਾਂ ਪੁਰਿਆ ਉਹ ਲਿਖਿਆ ਤੂੰ ਪੁਰਿਆ ਇੱਧਰ ਮੇਰੇ ਕੋਲ ਦੰਦ ਨਹੀਂ ਕੱਢਨੇ ਮੈਂ ਕੰਨ ਤੇ ਮਾਰੂੰਗਾ ਚਪੇੜ ਹਾਂ ਜੰਮੇ ਠੀਕ ਹੈ ਇਹ ਥਾਣਾ ਹੈ ਇਹ ਹਾਂ ਕਿੰਨੇ ਸਾਲਾਂ ਦਾ ਤੂੰ ਮੈਂ 13 ਦਾ ਹੀ 13 ਸਾਲਾਂ ਦਾ ਇਹ ਏਡੇ ਏਡੇ ਬੋਟਲ ਕੱਟੇ ਤੈਨੂੰ ਮਗਰ ਲਈ ਫਿਰਦੇ ਐ ਤੇਰੇ ਮਾਪਿਆਂ ਨੂੰ ਪਤਾ ਵੀ ਤੋ ਆ ਪਈ ਆ ਬਾਜੇ ਵਜਾਉਂਦਾ ਫਿਰਦਾ ਬਜ਼ਾਰ ਚ ਗਲਤੀ ਹੋ ਗਈ ਨਹੀਂ ਮਾਪਿਆਂ ਨੂੰ ਪਤਾ ਵੀ ਬਾਜੇ ਵਜਾਉਣ ਗਿਆ ਮੈਂ ਕੀ ਕਹਿ ਕੇ ਐ ਕਰੇ ਓਏ ਇਹ ਰੰਗ ਦਿਵਾਉਂਗਾ ਚੁੱਪ ਕਰਕੇ ਬੈਠ ਬੈਠ ਤੂੰ ਚੁੱਪ ਕਰਕੇ ਤੈਨੂੰ ਵੀ ਪੁੱਛ ਦਾਂ ਪੁੱਤ ਸਿਆਣਾ ਬਣ ਤਰੀ ਕਿਹੜੀ ਕਲਾਸ ਚ ਪੜਦਾ ਮੈਂ 9th ਜੀ 9ਵੀਂ ਚ ਅੰਗਰੇਜ਼ੀ ਵਧੀਆ ਬੋਲਦਾ ਹੈ ਇਹਨੀ ਇੰਗਲਿਸ਼ ਮੀਡੀਅਮ ਚ ਹੈ? ਹਾਂਜੀ। ਅੱਛਾ। ਕਿੰਨੇ ਭੈਣ ਭਰਾ ਤੁਸੀਂ? ਇਹ ਦੋਵੇਂ। ਭੈਣਾਂ ਕਿ ਭਰਾ ਦੋ ਚ? ਭਰਾ ਹੀ ਹੈ। ਭਰਾ ਹੀ ਹੈ ਦੋ ਜੀ। ਜਨਾਬ ਇਹਦਾ ਨਾਮ ਆਇਆ ਹੈ। ਤੂੰ ਬਹਿ ਜਾ ਟੱਕੇ ਬਹਿ ਜਾ ਨਾਲ ਆ ਮੈਨੂੰ ਪਤਾ ਤੁਹਾਡੀਆਂ ਕਰਤੂਤਾਂ ਦਾ। ਕਰਦਾ ਤੇਰੇ ਨਾਲ ਗੱਲ। ਚੱਲ ਬੈਠ ਪੁੱਤ ਤੂੰ ਸਿਆਣਾ ਬਣ। ਹਾਇਦਰਾਬਾਦ ਆਦਿਆ ਤੋਂ ਪੂਰੇ ਆ। ਹਾਂਜੀ। ਕਿੰਨੀ ਉਮਰ ਹੈ ਤੇਰੀ? ਪੂਰੀ ਹੈ। 30-32 ਸਾਲ ਦੀ। 30-32 ਸਾਲ? 30 ਕੇ 32। 32 ਸਾਲ। ਕਿਹਾ ਪੋਰਾ ਪੋਰਾ ਨਿਆਣੇ ਮਗਰ ਲਾਇਆ ਮੈਨੂੰ ਇਹ ਯਾਰ ਇੱਕ ਗੱਲ ਦੱਸ। ਮੇਰੀ ਤਾਂ ਆਦਤ ਹੀ ਨਹੀਂ ਕਿਸੇ ਨੂੰ ਪਰੇਸ਼ਾਨ ਕਰਨ ਦੀ ਤੇ ਆ ਕੀ ਤੁਸੀਂ ਹੋਲੀ ਦਾ ਤਰੀਕਾ ਹੈ ਕੋਈ ਤੁਹਾਡਾ ਮਨਾਉਣ ਦਾ ਨਹੀਂ ਆ ਉਹਦਾ ਅਸੀਂ ਰੰਗ ਲਾਉਣ ਆਏ ਸੀਗੇ ਆ ਆ ਇਹਦੇ ਨਾਲ ਰੰਗ ਲੱਗਦਾ ਉਹਦਾ ਜਵਾਕ ਨੇ ਲੈ ਲਿਆ ਜੀ ਫਿਰ ਯਾਰ ਬੋਲੀ ਤੇਰੀ ਮਾੜੀ ਲੱਗਦੀ ਮੈਨੂੰ ਹਜੇ ਵੀ ਨਹੀਂ ਵੀਰਾ ਜੀ ਉਹ ਜਵਾਕ ਹੀ ਨੇ ਜਵਾਕ ਹੀ ਆਖਾਂਗੇ ਲੈ ਜਵਾਕ ਨੇ ਲੈ ਲਿਆ ਤੇ ਵਜਾਈ ਤਾਂ ਤੂੰ ਜਾਂਦਾ ਸੀਗਾ ਉਹ ਫਿਰ ਮਾੜਾ ਐ ਮੈਮੂ ਚ ਪੜਿਆ ਜੀ ਤੇ ਫਿਰ ਮੈਂ ਵਜਾਵਾਂ ਪਰ ਚੰਗੇ ਤਰੀਕੇ ਨਾਲ ਚਲੋ ਇਹ ਗਲਤੀ ਹੋ ਗਈ ਪੜਿਆ ਹੋਏ ਸਾਰੇ ਤੁਸੀਂ ਪਉ ਪਾਗਲਿਆ ਦੰਦ ਨਾ ਕੱਟ ਮੈਂ ਤੇਰੇ ਬੂਥਾ ਸੇ ਕੁੰਦਰ ਹਮ ਗਲਤੀ ਹੋ ਗਈ ਸਾਹ ਜੀ ਇਥੇ ਨਾਨਕੇ ਆਏ ਆ ਇਧਰ ਆ ਮੂਰੇ ਇਧਰ ਆ ਮੂਰੇ ਦੰਦ ਕਿਵੇਂ ਨਿਕਲਦੇ ਤੇਰੇ ਹਾਂ ਮੈਂ ਗਲਤੀ ਤੇਰੇ ਦੰਦ ਕੱਢਦੇ ਆ ਤੁਹਾਡੇ ਮਾਪਿਓ ਨੇ ਐਸਾ ਵਾਸਤੇ ਜੰਮਿਆ ਤੁਹਾਨੂੰ ਤੁਹਾਡੀ ਸ਼ਿਕਾਇਤ ਆਈ ਜਾਂਦੀ ਨੂੰ ਘੱਟੋ ਘੱਟ ਮੇਰੇ ਕੋਲ 3 ਦਿਨ ਹੋ ਗਏ ਵੀ ਇਹ ਹੁੱਲੜ ਬਾਜੀ ਕਰਨਗੇ ਹੁੱਲੜ ਬਾਜੀ ਕਰਨਗੇ ਤਿਆਰੀਆਂ ਕਰੀ ਫਿਰਦੇ ਨਾਲ ਦੇ ਕਿਧਰ ਘਰੇ 15 20 ਹੋਰ ਸੀਗੇ ਨਹੀਂ ਅਸੀਂ ਤੇ ਆ ਵੀ ਤਿੰਨ ਚਾਰ ਜਣੇ ਸੀ ਤੁਸੀਂ ਬਾਜ਼ਾਰ ਵਿੱਚ ਦੀ ਘੱਟੋ ਘੱਟ 7-8 ਮੋਟਰਸਾਈਕਲਾਂ ਦੇ ਸੀਗੇ 7-8 ਹੋਰ ਪਾਰਟੀਆਂ ਹੋਵਗੇ ਕੋਈ ਅੱਛਾ ਪਾਰਟੀਆਂ ਥੋਡੀਆਂ ਉਹ ਭਰਾਏ ਆਖਿਆ ਜੂਗੇ ਹੋਰ ਜਣੇ ਸੀਗੇ ਉਹ ਅਸੀਂ ਤਾਂ ਉਹਨਾਂ ਨੂੰ ਜਾਣਦੇ ਨਹੀਂਗੇ ਜਿਹੜੇ ਪਿੱਛੇ ਭੱਜ ਕੇ ਗਏ ਆ ਉਹ ਕੌਣ ਸੀ ਹੋਰ ਕੋਈ ਹੋਣਗੇ ਅਸੀਂ ਨਹੀਂ ਉਹਨਾਂ ਨੂੰ ਇਹ ਅੰਨੇ ਆ ਜਾਣਦੇ ਨਹੀਂ ਆਸੀਂ ਉਹਨਾਂ ਨੂੰ ਉਧਰ ਠੀਕੇ ਦੂਜੇ ਸੀਗੇ ਹੈਗੇ ਤਾਂ ਸੀਗੇ ਉਹ ਪਰ ਤੁਹਾਡੇ ਨਾਲ ਤੁਹਾਡੇ ਨਾਲ ਦੀ ਸੀ ਵਿਕੜੇ ਵੇ ਸਾਡੇ ਨਾਲ ਦੀ ਨਹੀਂ ਵਿਕੜੇ ਵੇ ਤੁਹਾਡੇ ਵਰਗੇ ਨਹੀਂ ਨਹੀਂ ਐਦਾ ਯਾਰ ਮੈਂ ਤਾਂ ਹੈਰਾਨ ਆ ਤੁਹਾਡੇ ਤੋਂ ਵੀ ਕੋਈ ਨਸ਼ਿਆਂ 'ਚ ਪੈ ਗਿਆ ਕੋਈ ਹਾ ਹੁੱਲੜ ਬਾਜ਼ੀਆਂ 'ਚ ਪੈ ਗਿਆ ਮਾਂ ਪਿਓ ਨੇ ਇਹਨਾਂ ਵਾਸਤੇ ਕਿੰਨੇ ਕਿੰਨੇ ਭੈਣ ਭਰਾਓ ਤੁਸੀਂ ਕਿੰਨੇ ਭੈਣ ਭਰਾ? ਹਾਂਜੀ ਇੱਕ ਭੈਣ ਇੱਕ ਭੈਣ ਤੇ ਇੱਕ ਭਰਾ ਹੈ। ਹਾਂਜੀ ਠੀਕ ਹੈ ਭੈਣ ਵੱਡੀ ਛੋਟੀ ਹੈ? ਵੱਡੀ ਹੈ। ਵੱਡੀ ਹੈ ਭੈਣ। ਤੇ ਫਿਕਰ ਕਰ ਮਾੜੀ ਮੋਟੀ ਭੈਣ ਵਿਆਹਣੀ ਐ ਮਾਂ ਪਿਓ ਦੇ ਨਾਲ ਰਲ ਕੇ ਇਹ ਆ ਚੀਜ਼ਾਂ ਹੁੱਲੜ ਬਾਜ਼ੀਆਂ ਕਰਨ ਲੱਪੇ ਤੁਹਾਡੀ ਸ਼ਿਕਾਇਤ ਪਤਾ ਕੀ ਆਈ ਸੀ ਵੀ ਤੁਸੀਂ ਬਾਜ਼ਾਰ ਦੇ ਵਿੱਚ ਕੁੜੀਆਂ ਤੇ ਰੰਗ ਪਾ ਕੇ ਨਿਕਲੇ ਹੋ। ਐਵੇਂ ਨਹੀਂ ਨਾਕਾ ਲਾਇਆ ਮੈਂ ਨਹੀਂ ਐਸੀ ਨਹੀਂ ਭਾਈ ਕੁੜੀਆਂ ਦੇ ਰੰਗ ਤਾਂ ਨਹੀਂ ਪਾਈ ਜਿਹੜਾ ਮੋਟਰਸਾਈਕਲ ਤੁਹਾਡਾ ਬਾਹਰ ਖੜਾ ਨਾ ਨੰਬਰ ਦਾ ਜਿਹੜਾ ਜਿਹੜਾ ਤੇਰੇ ਕੋਲੋਂ ਲੋਕ ਲਵਾਇਆ ਮੈਂ ਉਹੀ ਮੋਟਰਸਾਈਕਲ ਨੰਬਰ ਨੋਟ ਕਰਵਾਇਆ ਸਾਨੂੰ ਆ ਫੋਨ ਦੇ ਉਰੇ ਫੋਨ ਦੇ ਉਰੇ ਆ ਫੜਿਆ ਨਹੀਂ ਫੋਨ ਇਹਨਾਂ ਦਾ ਉਰੇ ਤੇ ਫੋਨ ਤੂੰ ਫੜਾ ਉਰੇ ਆ ਫੜਾ ਮਲਕੀ ਤਾ ਫੜਾ ਫੋਨ ਉਰੇ ਆ ਛੋਟਾ ਉਰੇ ਆ ਉਰੇ ਹੈਗੇ ਹੈਗੇ ਆ ਤਾ ਸੀ ਜੀ ਮੈਂ ਤਾਂ ਬਸ ਚੱਲ ਬੈਠੋ ਬਸ ਬੈਠੋ ਬੈਠੋ ਕੋਈ ਨਹੀਂ ਕਰਦਾ ਗੱਲ ਕਰਦੇ ਕਰਦੇ ਗੱਲ ਆਪ ਨੂੰ ਇਹਨਾਂ ਦੇ ਮਾਪਿਆਂ ਨੂੰ ਕਰੋ ਫੋਨ ਹਾਂ ਫੋਨ ਰੱਖੋ ਕੋਲੇ ਕੋਈ ਨਹੀਂ ਫੋਨ ਥੋੜਾ ਦੇ ਦੇ ਇਹਨਾਂ ਨੂੰ ਇਹਨਾਂ ਨੂੰ ਵਾਜੇ ਵਜਾਉਣ ਦਾ ਤਰੀਕਾ ਦੱਸ ਦੇ ਹਾਂ ਸਰਪੰਚ ਸਾਹਿਬ ਕਰਦਾ ਮੈਂ ਕੋਈ ਗੱਲ ਨਹੀਂ ਕਰਦਾ ਮੈਂ ਥੋੜਾ ਬਿਜ਼ੀ ਹਾਂ ਜੀ ਹਾਂ ਥੋੜਾ ਜਿਹਾ ਬਿਜ਼ੀ ਹਾਂ ਉਹ ਮਢੀਰ ਖਾਨਾ ਜਿਹਾ ਸੀਗਾ ਸਰਪੰਚ ਸਾਹਿਬ ਉਹ ਲੋੜ ਬਾਜੀਆਂ ਕਰਦੇ ਫਿਰਦੇ ਸੀ ਉਹ ਕੁਝ ਨਹੀਂ ਪਤਾ ਹੀ ਆ ਤੁਹਾਨੂੰ ਕੀ ਕਰਦੇ ਆ ਉਹ ਸ਼ਿਕਾਇਤ ਆਈ ਆ ਕੁੜੀਆਂ ਤੇ ਰੰਗ ਰੰਗ ਪਾ ਕੇ ਨਿਕਲ ਕੇ ਬਾਜ਼ਾਰ ਦੇ ਵਿੱਚੋਂ ਮੋਟਰਸਾਈਕਲ ਭਜਾਈ ਫਿਰਦੇ ਆ ਆ ਵਾਜੇ ਜਿਹੇ ਪੂਪਣੀਆਂ ਆਈਆਂ ਪਾਈਆਂ ਮੂੰਹ 'ਚ ਕਿਹੜਾ ਤਰੀਕਾ ਇਹ ਸਰਪੰਚ ਸਾਹਿਬ ਤੁਸੀਂ ਐਦੇ ਕੋ ਹੋਲੀਆਂ ਆਪਾਂ ਵੀ ਮਨਾਉਂਦੇ ਹੁੰਦੇ ਸੀ ਨਾ ਮੈਂ ਹੈਰਾਨ ਆ ਮੈਨੂੰ ਤਾਂ ਪਤਾ ਨਹੀਂ ਬਸ ਕੋਈ ਮੈਂ ਮੈਂ ਲਾਉਣਾ ਜੀ ਫੋਨ ਤੁਹਾਨੂੰ ਲਾਉਣਾ ਹੈਲੋ ਹੈਲੋ ਹਾਂਜੀ ਕੌਣ ਜੀ ਐਸਐਚਓ ਧਰਮ ਸਿੰਘ ਬਰਾੜ ਬੋਲਦਾ ਕੁਲਦੀਪ ਚੰਦ ਜੀ ਹਾਂਜੀ ਦੱਸੋ ਜੀ ਇੱਕ ਵਾਰੀ ਮੇਰੇ ਕੋਲ ਆ ਕੇ ਜਾਓ ਥਾਣੇ ਥੋੜਾ ਜਿਹਾ ਸਰ ਅੱਜ ਥੋੜਾ ਜਿਹਾ ਟਾਈਮ ਘੱਟ ਸੀ ਆ ਕੱਲ ਮਿਲ ਲੈਂਦੇ ਜੀ ਨਿੰਨ ਕੱਲ ਨੂੰ ਯਾਰ ਜ਼ਰੂਰੀ ਆ ਜਿੰਮੇਵਾਰ ਬੰਦੇ ਤੁਸੀਂ ਸ਼ਹਿਰ ਦੇ ਠੀਕ ਹੈ Holi ਆ ਗਈ ਸਾਨੂੰ ਵੀ ਹਦਾਇਤਾਂ ਆਖਤ ਐ ਹੈਡਕੁਆਟਰ ਤੋਂ ਠੀਕ ਹੈ ਓਕੇ ਜੀ ਆ ਕੇ ਜਾਓ ਹੁਣ ਆ ਕੇ ਜਾਓ ਹੁਣ ਓਕੇ ਸਰ ਓਕੇ ਹਾਂ ਇਹਦਾ ਸੇ ਲੋਕਾਂ ਦੇ ਪੁਲਿਸ ਪੁਲਿਸ ਵੇਲੀ ਇਹਨਾਂ ਦੇ ਪਾ ਦੇ ਸਹੀ ਗੱਲ ਹੈ ਜੀ ਠੀਕ ਹੈ ਪਹਿਲਾਂ ਵੀ ਹੁਲੜਵਾਈ ਕਰਕੇ ਆਏ ਆ ਜੀ ਇਹ ਬਸ ਅੱਡੇ ਤੇ ਪ੍ਰਭੂ ਹਲਵਾਈ ਆਪਣਾ ਹਾਂ ਉਹਦੀ ਮਠਿਆਈ 'ਚ ਰੰਗ ਪਾ ਕੇ ਆਏ ਆ ਪਹਿਲਾਂ ਇਹ ਆਹੇ ਹਾਂ ਇਹੀ ਪਾ ਕੇ ਆਏ ਆ ਜਨਾਬ ਇਹ ਕੁੜੀਆਂ ਦੇ ਉੱਤੇ ਵੀ ਰੰਗ ਪਾਇਆ ਇਹਨਾਂ ਨੇ ਇੱਕ ਬੱਚੇ ਦੇ ਮੋਟਰਸਾਈਕਲ ਦੀ ਸਾਈਡ ਮਾਰਿਆ ਆ ਇਹ ਜੀ ਏਹ ਹਾਂ ਜੀ ਇਹਨਾਂ ਦੇ ਨਾਲ ਸਾਰੇ ਜਿੰਨੇ ਫਿਰਦੇ ਇਹਨਾਂ ਦੇ ਨਾਲ ਦੇ ਘਟੋ ਘਟ 10 12 ਭੱਜੇ ਆ ਹੋਰ ਇਹ ਹਰਵੰਸ ਵੀਰੇ ਕਰੋ ਸਾਰਾ ਠੀਕ ਹੈ ਠੀਕ ਹੈ ਜੀ ਆ ਆ ਗਿਆ ਕੋਈ ਨਹੀਂ ਕਰਦਾ ਹਾਂ ਸਸੀ ਗਾਲ ਜਨਾਬ ਸਸੀ ਗਾਲ ਬੈਠੋ ਹੋਰ ਕੁਲਦੀਪਾ ਠੀਕ ਹੈ ਹਾਂ ਠੀਕ ਠਾਕ ਜੀ ਕਿਵੇਂ ਦੁਕਾਨਦਾਰੀ ਵਧੀਆ ਚੱਲ ਰਹੀ ਜੀ ਚੱਲੀ ਜਾਂਦੀ ਵਧੀਆ ਹਾਂਜੀ ਹਾਂਜੀ ਠੀਕ ਹੈ ਠੀਕ ਹੈ ਚਲੋ ਵੈਸੇ ਤਾਂ ਮੈਂ ਆਪਣੀ ਜ਼ਿੰਮੇਵਾਰੀ ਸਮਝ ਕੇ ਨਾ ਕਿਉਂਕਿ ਸਰਕਾਰ ਵੀ ਸਖਤ ਹੈ ਹਾਂਜੀ ਤੇ ਸਾਡੇ ਹੈੱਡ ਕੁਆਟਰ ਤੋਂ ਵੀ ਜਿਹੜੇ ਹਦਾਇਤਾਂ ਸਖਤ ਹੈ ਹਾਂਜੀ ਵੀ ਚੈਨਾ ਦੂਰਤੀ ਵੀ ਇਹੀ ਸਖਤੀ ਰੱਖੀ ਪੂਰੀ ਠੀਕ ਹੈ ਜੀ ਤੇ ਹੁਣ ਹੋਲੀ ਤੇ ਜਿਹੜਾ ਹੈਗਾ ਨਾ ਇਤਕੀ ਰੰਗ ਬਹੁਤ ਖਤਰਨਾਕ ਆਏ ਹਾਂਜੀ ਮੈਂ ਇਹੀ ਤੁਹਾਨੂੰ ਦੁਕਾਨ ਤੇ ਵੀ ਕਹਿ ਕੇ ਆਇਆ ਸੀਗਾ ਹਾਂਜੀ ਤੇ ਪਰ ਮੈਨੂੰ ਉਹਨਾਂ ਕੁਝ ਜ਼ਿੰਮੇਵਾਰ ਬੰਦੇ ਨੇ ਦੱਸਿਆ ਵੀ ਕੁਝ ਬੰਦੇ ਜਿਹੜੇ ਆ ਉਹ ਹਜੇ ਇਹ ਗੱਲ ਕਹਿੰਦੇ ਆ ਵੀ ਪੁਲਿਸ ਪੋਲੀਆਂ ਦੀਵਾਲੀਆਂ ਲੋੜੀਆਂ ਇਕੱਠੀਆਂ ਕਰ ਨਿਕਲਦੀ ਨਹੀਂ ਸਾਰੇ ਕੁਛ ਇਦਾਂ ਨਹੀਂ ਆਇਆ ਕੁਛ ਨਹੀਂ ਨਹੀਂ ਪੱਕੀ ਗੱਲ ਹੈ ਹਾਂਜੀ ਹਾਂਜੀ ਨਹੀਂ ਕੀ ਕਿਹਾ ਸੀ ਜਦੋਂ ਮੈਂ ਤੇਰੇ ਕੋਲ ਪਕਰਾਂਗ ਲੈਣ ਗਿਆ ਸੀ ਬੰਦਾ ਪਛਾਣਿਆ ਹਾਂਜੀ ਹਾਂਜੀ ਜਾਣਦਾ ਕੱਲ ਦੇਖੋ ਹਾਂ ਇਹ ਉਹੀ ਹੈ ਜਿਹੜਾ ਮੇਰੇ ਖੜੇ ਤੋਂ ਰੰਗ ਲੈਣ ਆਇਆ ਸੀ ਪੱਕਾ ਪੱਕਾ ਲਾਉਂਦਾ ਸਸੀ ਕਾ ਜਨਾ ਸਸੀ ਕਾ ਠੀਕ ਹੋ ਜੀ ਹਾਂ ਜੀ ਹਾਂ ਜੀ ਕਿੰਨਾ ਰੰਗ ਰੱਖਿਆ ਰੰਗ ਤੁਹਾਡੇ ਸਾਹਮਣੇ ਹੀ ਹੈ ਜੀ ਮਸਾਹਾ ਤੇ ਕਾ ਜਿੰਦਾ ਬਸ ਸਬਜ਼ੀਆਂ ਰੱਖਿਆ ਹੋਰ ਪਿੱਛੇ ਪਿੱਛੇ ਕਰਾਂਗੇ ਨਹੀਂ ਨਹੀਂ ਹੋਰ ਕੋਈ ਨਹੀਂ ਠੀਕ ਸਹੀ ਹੈ ਸਾਰਾ ਸਾਰਾ ਸਹੀ ਹੈ ਕੋਈ ਕੈਮੀਕਲ ਵਗੈਰਾ ਨਹੀਂ ਨਹੀਂ ਜੀ ਮੰਡੀ ਚ ਰਹੇ ਨਹੀਂ ਨਹੀਂ ਮੰਡੀ ਚ ਵਿਕਦਾ ਹਾਂ ਹਾਂ ਨਹੀਂ ਗਲਤ ਨਹੀਂ ਗਲਤ ਜਕੜਾ ਬਾੜਾ ਇਹ ਤਾਂ ਵਿਕਦਾ ਨਹੀਂ ਹੁੰਦਾ ਤੁਹਾਡਾ ਨਾਮ ਤੁਹਾਡਾ ਨਾਮ ਕੁਲਦੀਪ ਚੰਦ ਕੁਲਦੀਪ ਚੰਦ ਹਾਂ ਜੀ ਠੀਕ ਹੈ ਕਦੋਂ ਤੋਂ ਕਰ ਰਹੇ ਦੁਕਾਨ ਦੁਕਾਨ ਤਾਂ ਬਹੁਤ ਪੁਰਾਣੀ ਚੱਲ ਰਹੀ ਹੈ ਜੀ ਠੀਕ ਹੈ ਕੁਸ਼ਾਇਦ ਕੰਪਲੀਟ ਤਾਂ ਹੈ ਨਹੀਂ ਤੁਹਾਡੇ ਨਹੀਂ ਨਹੀਂ ਜਲਦੀ ਕੁਸ਼ਤੀ ਚੱਲ ਥੋੜੀ देर ਪਹਿਲਾਂ ਆਇਆ ਸੀ ਜੀ ਦੋ ਤਿੰਨ ਸੌ ਦੇ ਪੱਕੇ ਰੰਗ ਲੈਣੇ ਆ ਹਾਂ ਠੀਕ ਹੈ ਲੈ ਲਓ ਸੌਰੀ ਪੱਕੇ ਰੰਗ ਮੰਗੇ ਜਾਂਦੇ ਫਿਰ ਜਦ ਪੱਕੇ ਰੰਗ ਦੂਜਾ ਹੀ ਰੰਗਾਂ ਨੂੰ ਪੱਕੇ ਰੰਗ ਕਹਿੰਦੇ ਨੇ ਹਾਂ ਵੀ ਥੋੜਾ ਜਾਰੇ ਪੱਕਾ ਮੰਗ ਲੈਂਦੇ ਨੇ ਲੱਗ ਜੀ ਦੇਖੋ ਇੱਕ ਚੀਜ਼ ਤਾਂ ਧਿਆਨ ਰੱਖੋ ਤੁਸੀਂ ਤਾਂ ਕੀ ਕਿ ਕੋਈ ਵੀ ਉਹ ਜਿਹਾ ਪੱਕਾ ਰੰਗ ਨਾ ਵੇਚੋ ਜਿਹੜਾ ਕਿਸੇ ਤੇ ਇੱਕ ਵਾਰੀ ਲੱਗ ਗਿਆ ਨਹੀਂ ਨਹੀਂ ਤੇ 15 ਦਿਨ ਮਹੀਨਾ ਨੂੰ ਵੀ ਨਹੀਂ ਨਹੀਂ ਬੰਦਾ ਵੀ ਨਹੀਂ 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 ਆ ਜੀ Holi ਜਿਹੜੀ ਆ ਨਾ ਖੁਸ਼ੀਆਂ ਦਾ ਤਿਹਾਰ ਹੈ ਹਾਂਜੀ ਹਾਂਜੀ ਠੀਕ ਹੈ ਰੰਗਾਂ ਦਾ ਤਿਹਾਰ ਹੈ ਮਨਾਉਣਾ ਚਾਹੀਦਾ ਪਰ ਕਿਸੇ ਦੇ ਐਵੇਂ ਬਿਨਾਂ ਵਜਾ ਤੁਸੀਂ ਏਦਾਂ ਦਾ ਰੰਗ ਕਿਸ ਨੂੰ ਦੇ ਕੇ ਤੋੜ ਦਿਓ ਜੋ ਆਕ ਮੈਨੂੰ ਪਤਾ ਜੋ ਆਕ ਆ ਕੇ ਮੰਗਦੇ ਆ ਮਾਪਿਓ ਵੀ ਆ ਕੇ ਕਹਿੰਦੇ ਆ ਕਿ ਜੋ ਆਕ ਨੇ ਪੱਕਾ ਰੰਗ ਨਹੀਂ ਨਹੀਂ ਠੀਕ ਹੈ ਸੁੱਕਾ ਰੰਗ ਹੋਵੇ ਪਾਣੀ ਵਾਲਾ ਰੰਗ ਹੋਵੇ ਹਾਂਜੀ ਹਾਂਜੀ ਕੈਮੀਕਲ ਔਰ ਆ ਟਾਈਮ ਨੂੰ ਜਿਹੜੇ ਬੰਦੇ ਆਪਣੀ ਡਿਊਟੀ ਨਹੀਂ ਸਮਝਦੇ ਨਾ ਚਾਹੇ ਕਿਸੇ ਵੀ ਵਿਭਾਗ ਦੇ ਹੋਣ ਸਰਕਾਰੀ ਹੋਣ ਗੈਰ ਸਰਕਾਰੀ ਹੋਣ ਜਿਹੜੇ ਲੋਕਾਂ ਦੀ ਜ਼ਿੰਮੇਵਾਰੀ ਨਹੀਂ ਸਮਝਦੇ ਉਹ ਇਸ ਵੇਲੇ ਨੂੰ ਘਰੇ ਜਾਣ ਦੀ ਕਰਦੇ ਨੇ ਮੈਂ ਇਕੱਲੇ ਇਕੱਲੇ ਦੁਕਾਨ ਤੇ ਜਾ ਰਹੇ ਹਾਂ ਹਾਂਜੀ ਸਰ ਤੇ ਹਰ ਇੱਕ ਨੂੰ ਇਹ ਬੇਨਤੀ ਕਰ ਰਹੇ ਹਾਂ ਕੋਈ ਸਖਤ ਮੈਂ ਹੁਕਮ ਨਹੀਂ ਲਾ ਰਿਹਾ ਮੈਂ ਬੇਨਤੀ ਕਰ ਰਿਹਾ ਕਿਉਂਕਿ ਦੇਖੋ ਅਸੀਂ ਪਬਲਿਕ ਸਰਵੈਂਟ ਹਾਂਜੀ ਲੋਕਾਂ ਲੋਕਾਂ ਦੀ ਮਿਹਨਤ ਦੇ ਪੈਸਿਆਂ ਦੇ ਵਿੱਚੋਂ ਟੈਕਸ ਦੇ ਵਿੱਚੋਂ ਸਾਨੂੰ ਤਨਖਾਹ ਮਿਲਦੀ ਹੈ ਸਹੀ ਗੱਲ ਸਰਕਾਰ ਸਖਤ ਹੈ ਹਾਂਜੀ ਸਾਡਾ ਪ੍ਰਸ਼ਾਸਨ ਸਖਤ ਹੈ ਹੈਡਕੁਆਟਰ ਦੀ ਸਖਤ ਹਦਾਇਤਾਂ ਸਹੀ ਗੱਲ ਚਾਈਨਾ ਡੋਰ ਵੇਲੇ ਵੀ ਅਸੀਂ ਆਪਣੇ ਜਿਹੜਾ ਉਹ ਦੇਸ਼ ਜਾਰੀ ਕੀਤੇ ਸੀਗੇ ਤੇ ਬਹੁਤ ਅਸੀਂ ਉਹਦੇ ਕੰਟਰੋਲ ਰੱਖਿਆ ਇਹ ਰੰਗਾਂ ਦੇ ਮਾਮਲੇ ਦੇ ਵਿੱਚ ਜਿਹੜਾ ਹੈਗਾ ਸਾਡਾ ਨਹੀਂ ਨਹੀਂ ਹਾਂ ਬਿਲਕੁਲ ਤੁਸੀਂ ਆਰਗੈਨਿਕ ਰੰਗ ਜਿੰਨੇ ਮਰਜ਼ੀ ਹਾਂਜੀ ਹਾਂਜੀ ਠੀਕ ਹੈ ਜਿੰਨੇ ਮਰਜ਼ੀ ਵਿੱਚ ਤੁਸੀਂ ਘਰ-ਬੜ ਰੰਗ ਹੈ ਨਾ ਜਿੰਨੇ ਮਰਜ਼ੀ ਵਿੱਚ ਉਹ ਬੱਚਾ ਨੇ ਖੇਡਣਾ ਪਰ ਕੈਮੀਕਲ ਵਾਲਾ ਤੁਸੀਂ ਇਸ ਚੀਜ਼ ਦਾ ਖਾਸ ਖਿਆਲ ਰੱਖੋ ਕਿਉਂਕਿ ਕੈਮੀਕਲ ਵਾਲੇ ਰੰਗ ਜਿਹੜੇ ਨਾ ਕੁਲਦੀਪ ਜਾਨ ਹਾਂਜੀ ਅੱਖਾਂ ਦੇ ਵਿੱਚ ਪੈ ਗਏ ਅੱਖਾਂ ਖਤਮ ਕਰਦੇ ਜਿਹੜੇ ਫੋਨ ਰੰਗ ਆ ਰਹੇ ਹਾਂਜੀ ਹਾਂਜੀ ਠੀਕ ਹੈ ਨੱਕ ਦੇ ਵਿੱਚ ਅੰਦਰ ਚਲੇ ਗਏ ਮੂੰਹ ਦੇ ਵਿੱਚੋਂ ਅੰਦਰ ਚਲੇ ਗਏ ਫੇਫੜਿਆਂ ਚਲੇ ਗਏ ਸਾਰੇ ਕੁਝ ਨੂੰ ਸਰੀਰ ਵਿੱਚ ਉਹ ਨੁਕਸਾਨ ਸਹੀ ਹੈ ਸਹੀ ਹੈ ਸਰ ਤੁਸੀਂ ਮੈਂ ਸਾਰਿਆਂ ਨੂੰ ਇਕੱਲੇ ਇਕੱਲੀ ਦੁਕਾਨ ਤੇ ਜਾ ਕੇ ਮੈਂ ਤੁਹਾਨੂੰ ਨਹੀਂ ਬੁਲਾਇਆ ਨਹੀਂ ਸਹੀ ਮੈਂ ਸਮਝਦਾ ਕਿ ਤੁਹਾਡੀ ਆਪਣੀ ਮਿਹਨਤ ਹੈ ਇਹ ਤੁਸੀਂ ਆਪਣੀ ਦੁਕਾਨ ਤੇ ਕੰਮ ਕਰਨਾ ਹੈ ਮੈਂ ਆਰਡਰ ਜਾਰੀ ਕਰਕੇ ਤੁਹਾਨੂੰ ਸੱਦੀ ਜਾਵਾਂ ਉੱਥੇ ਹਾਂ ਮੈਂ ਆਪਣੀ ਡਿਊਟੀ ਨੂੰ ਸਮਝਦਾ ਮੈਂ ਹਰ ਇੱਕ ਦੁਕਾਨ ਤੇ ਜਾ ਰਿਹਾ ਹਾਂ ਓਕੇ ਸਰ ਤੇ ਮੈਂ ਜਿੱਥੇ ਵੀ ਜਾਂਦਾ ਉੱਥੇ ਹਰ ਇੱਕ ਨੂੰ ਪਤਾ ਹੁੰਦਾ ਹੈ ਕਿ ਧਰਮਨ ਸਿੰਘ ਪ੍ਰਾੜ ਨੇ ਜਿਹੜਾ ਉਹ ਕੰਮ ਜਿਹੜਾ ਉਹ ਮਾੜਾ ਕੰਮ ਨਹੀਂ ਹੁੰਦਾ ਸਹੀ ਹੈ ਇਸ ਕਰਕੇ ਵੀ ਲਈ ਰਿਕਵੈਸਟ ਨੂੰ ਪ੍ਰਵਾਨ ਕਰਿਓ ਚੰਗੇ ਰੰਗ ਵੇਚ ਲਿਓ ਚਾਹੇ ਟਰੱਕ ਭਰ ਕੇ ਵੇਚ ਲਓ ਪਰ ਜਿਹੜਾ ਕਿਸੇ ਦੇ ਬੱਚੇ ਦਾ ਕਿਸੇ ਦੇ ਜੀਵ ਦਾ ਕਿਸੇ ਦੀ ਸਿਹਤ ਦਾ ਨੁਕਸਾਨ ਕਰੇ ਉਹ ਹਰ ਰੰਗ ਮੇਰੀ ਬੇਨਤੀ ਹੈ ਇੱਕ ਵਾਰ ਨਹੀਂ ਨਹੀਂ ਸਾਰੇ ਇਹ ਜੀ ਗੱਲ ਹੀ ਨਹੀਂ ਕਰ ਨਹੀਂ ਨਹੀਂ ਬਿਲਕੁਲ ਨਹੀਂ ਠੀਕ ਧੰਨਵਾਦ ਧਿਆਨ ਰੱਖਿਓ ਖਾਸ ਕੋਈ ਗੱਲ ਨਹੀਂ ਕੋਈ ਮੈਨੂੰ ਸ਼ਿਕਾਇਤ ਦਾ ਮੌਕਾ ਨਹੀਂ ਨਹੀਂ ਸਰ ਬਿਲਕੁਲ ਆਓ ਕਰੋ ਚਲੋ ਇਹ ਕਿਵੇਂ ਇਹ ਤਾਂ ਚੱਲਦਾ ਹੀ ਹੁੰਦਾ ਈ ਧਿਆਨਾਂ ਤੂਰਾ ਤੇ ਤੁਹਾਨੂੰ ਪਤਾ ਖਰਚੇ ਕੱਢਨੇ ਹੁੰਦੇ ਆ ਨੇ ਕਹਿਆ ਧਰਮ ਸਿੰਘ ਬਰਾੜ ਕਨੇ ਬੜਾ ਸਖਤ ਬੰਦਾ ਨਹੀਂ ਧਰਮ ਸਿੰਘ ਇੱਥੇ ਆਉਂਦੇ ਜਾਂਦੇ ਰਹਿੰਦੇ ਦੋ ਘੇਰਾ ਹੀ ਕਰਦੇ ਹੁੰਦੇ ਸਖਤਾਈ ਜੀ ਫੇਰ ਉਹ ਵੀ ਚੱਲੀ ਜਾਂਦਾ ਇਹਦਾ ਸਾਫਨਾ ਚੱਲੀ ਨਹੀਂ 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 ਇਹ ਤਾਂ ਚੱਲੀ ਜਾਂਦਾ ਜੀ ਉਹਦਾ ਖਰਚੇ ਵੀ ਕਰਦੇ ਨੇ ਇਹਦਾ ਰੰਗ ਲੈਓ ਜਿੰਨਾ ਮਰਜ਼ੀ ਇਹਦਾ ਸਹੀ ਰੰਗ ਇਹਨਾਂ ਦੇ 100 ਰੁਪਏ ਦਾ ਇਹ 1000 ਰੁਪਏ ਦੀ ਕੁੜੀ ਹੈ ਤੁਹਾਡੇ ਆਸਤੇ ਠੀਕ ਹੋ ਗੁਰਦੀਪ ਚੰਦ ਜੀ ਮੈਂ ਇੱਕ ਜੀ ਦੱਸਾਂ ਤੁਹਾਨੂੰ ਮੇਰੀ ਇੱਕ ਆਦਤ ਹੈ ਵੀ ਮੈਂ ਨਾ ਕਿਸੇ ਤੋਂ ਸਖਤੀ ਕਰਕੇ ਰਾਜੀ ਨਹੀਂ ਹੁੰਦਾ ਪਰ ਜਦੋਂ ਬੰਦਾ ਬੇਵਕੂਫ ਬਣਾਉਂਦਾ ਨਾ ਤੇ ਸਮੂਹਿਆ ਵਰਦੀ ਬੜਾ ਕੁਝ ਸਿਖਾਉਂਦੀ ਹੈ ਠੀਕ ਹੈ ਠੀਕ ਹੈ ਜੀ ਇਹ ਵਰਦੀ ਜਿਹੜੀ ਹਨ ਇਹ ਮਾਂ ਹੈ ਸਾਡੀ ਹਾਂਜੀ ਠੀਕ ਹੈ ਤੇ ਮਾਂ ਨੂੰ ਨਾ ਆਪਣੇ ਪੁੱਤ ਦਾ ਫਿਕਰ ਹੁੰਦਾ ਹਾਂਜੀ ਹਾਂਜੀ ਵੀ ਇਹਦਾ ਢੱਡ ਕਿਵੇਂ ਭਰਨਾ ਆਪ ਭੁੱਖੀ ਰਹੇ ਜੇ ਹਾਂਜੀ ਤੇ ਉਹ ਜਿਹੜੇ ਫਰਜ਼ ਆ ਨਾ ਫਰਜ਼ ਆ ਸਾਡੇ ਪਿਓ ਦਾ ਕੰਮ ਕਰ ਸਹੀ ਗੱਲ ਹੈ ਉਹ ਸਾਨੂੰ ਇਹ ਕਹਿੰਦੇ ਕਿ ਆਪਦੀ ਮਾਂ ਦਾ ਖਿਆਲ ਰੱਖਣਾ ਤੁਸੀਂ ਜਿਹੜੀ ਤੁਹਾਡੇ ਤੁਹਾਡੇ ਢਿੱਡ ਦਾ ਫਿਕਰ ਰੱਖੀ ਹਾਂਜੀ ਹਾਂਜੀ ਤੇ ਜਦੋਂ ਜੇ ਤਾਂ ਮੈਨੂੰ ਕਹਿਤੀ ਗੱਲ ਹਾਂਜੀ ਉਹ ਤਾਂ ਮੈਂ ਕਰ ਲਊਗਾ ਹਾਂਜੀ ਤੇ ਜਿਹੜੀ ਆ ਸਾਡੀ ਮਾਂ ਮ ਜਿਹੜੀ ਸਾਨੂੰ ਰੋਟੀ ਰੋਜੀ ਦਿੰਦੀ ਹੈ ਨਾ ਹਾਂਜੀ ਜਦੋਂ ਇਹਨੂੰ ਤੁਸੀਂ ਕੋਈ ਗੁਰਾ ਭਲਾ ਬੋਲੋਗੇ ਤਾਂ ਮੇਰੇ ਕੋਲ ਬਰਦਾਸ਼ਤ ਨਹੀਂ ਹੋਣਾਗਾ ਸਹੀ ਗੱਲ ਆਉਂਦਾ ਸਾਨੂੰ ਸਾਰਾ ਕੁਝ ਹੈ ਨਹੀਂ ਇਹ ਜੀ ਕੋਈ ਗੱਲ ਨਹੀਂ ਹੋਈ ਵਸੇ ਮੇਰੀ ਇੱਕ ਗੱਲ ਸੁਣ ਲਓ ਸਖਤ ਸ਼ਬਦਾਂ 'ਚ ਸੁਣ ਲਓ ਹਾਂਜੀ ਵੀ ਤੁਹਾਡੇ ਬਾਰੇ ਮੈਨੂੰ ਖਾਸ ਕਰ ਪਤਾ ਲੱਗਿਆ ਨਹੀਂ ਨਹੀਂ ਚਲੋ ਤੁਸੀਂ ਹਾਂ ਚਲੋ ਤੁਸੀਂ ਸੌ ਪਾ ਲੋ ਜੇ ਕੋਈ ਸੌਣੇ ਪਾਉਣੇ ਸੌਣੇ ਪਾਉਣੇ ਮੇਰੇ ਨਿਗਰਾਨੀ ਰਹੂਗੀ ਇਸ ਗੱਲ ਤੇ ਦੇਖੋ ਅਸਲ ਚ ਕੀ ਹੁੰਦਾ ਗੁਰਦੀਪ ਜਨ ਜੀ ਇਹ ਜਿਹੜੇ ਰੰਗ ਆ ਨਾ ਅਸੀਂ ਸਾਰੀਆਂ ਜਿਹੜੀਆਂ ਉਹ ਚੀਜ਼ਾਂ ਸਾਰੀਆਂ ਰਿਪੋਰਟਾਂ ਪੜ੍ਹੀਆਂ ਅਸੀਂ ਸਭ ਕੁਝ ਪਤਾ ਕੀਤਾ ਠੀਕ ਹੈ ਜਿਹੜੇ ਹੁਣ ਰੰਗ ਆਈ ਜਾਂਦੇ ਹਨ ਕੈਮੀਕਲ ਵਾਲੇ ਜਿਹੜੇ ਰੰਗ ਹੈ ਇੱਕ ਆਰਗੈਨਿਕ ਰੰਗ ਆਉਂਦਾ ਹਰਬਰ ਰੰਗ ਉਹਨੇ ਹਰਬਰ ਰੰਗ ਨਾ ਜਵਾਖ ਖੇਡੇ ਜਾਣ ਕੋਈ ਗੱਲ ਨਹੀਂ ਪਹਿਲਾਂ ਤਾਂ ਉਹ ਅਸੀਂ 7-8 ਫੜ ਕੇ ਲੈਂਦੇ ਕਤੂਰੇ ਜੀ ਠੀਕ ਹੈ ਉਹ ਪੀਪੜੀਆਂ ਵਜਾਉਂਦੇ ਆ ਦੇਖੋ ਰੱਖੀਆਂ ਆਵਾਜੇ ਵਜਾਉਂਦੇ ਨਹੀਂ ਅਸੀਂ ਤਾਂ ਇਸ ਤਰ੍ਹਾਂ ਨਹੀਂ ਕਹਿੰਦੇ ਵੀ ਵਾਜੇ ਵਜਾ ਕੇ ਰੰਗ ਪਾਉਂਦੇ ਨਹੀਂ ਤੁਸੀਂ ਤਾਂ ਨਹੀਂ ਕਹਿੰਦੇ ਪਰ ਜਿਹੜਾ ਕੈਮੀਕਲ ਰੰਗ ਵਿਕਦਾ ਨਾ ਗੁਲਦੀਪ ਜੀ ਹਾਂਜੀ ਉਹ ਰੰਗ ਜਿਹੜਾ ਉਹਦਾ ਨੁਕਸਾਨ ਤੁਸੀਂ ਸਮਝਦੇ ਹੋ ਕਿੰਨਾ ਹਾਂ ਉਹ ਤਾਂ ਸਮਝ ਆਈ ਸਰਮੀ ਤੇ ਤੁਹਾਡੇ ਜ਼ਿੰਮੇਵਾਰ ਬੰਦੇ ਆ ਜਾਣਗੇ ਤੁਸੀਂ ਬੈਠੋ ਕੋਈ ਗੱਲ ਦੀ ਮੈਂ ਬੁਲਾਉਣਾ ਉਹਨਾਂ ਨੂੰ ਵੀ ਕੋਈ ਗੱਲ ਠੀਕ ਹੈ ਆਪਾਂ ਕਰਦੇ ਹਾਂ ਗੱਲ ਓਕੇ ਹਾਂ ਜਨਾਬ ਖੁੰਆ ਗਿਆ ਹਲੋ ਥਾਣੇਦਾਰ ਸਾਹਿਬ ਹਾਂਜੀ ਕੌਣ ਬੋਲਦੇ ਹੋ ਮੈਂ ਗੁਰਜੰਟ ਸਿੰਘ ਚੇਅਰਮੈਨ ਬੋਲਦਾ ਜੀ ਗੁਰਜੰਟ ਸਿੰਘ ਚੇਅਰਮੈਨ ਮੈਂ ਸੁਣਿਆ ਨਹੀਂ ਵੀਰੇ ਮੈਨੂੰ ਵੀ ਨਾ ਹੋ ਗਿਆ ਇਹਨੂੰ ਮੈਂ ਸਾਫਕਾ ਚੇਅਰਮੈਨ ਗੁਰਜੰਟ ਸਿੰਘ ਬੋਲਦਾ ਜੀ ਸਾਫਕਾ ਪਹਿਲਾ ਲਾਇਆ ਕਰੋ ਯਾਰ ਤਾਂ ਪਤਾ ਲੱਗੇ ਵੀ ਮੌਜੂਦਾ ਬੋਲਦਾ ਸਾਫਕਾ ਬੋਲਦਾ ਦੱਸੋ ਹੁਕਮ ਕਰੋ ਹੁਕਮ ਨਹੀਂ ਬੇਨਤੀ ਹੈ ਹਣੇਦਾਰਤਾਵ ਇੱਕ ਆਪਣੇ ਮੁੰਡੇ ਹੋਲੀ ਖੇਡਦੇ ਸੀਗੇ ਅੱਜ ਸਾਲ ਬਾਅਦ ਤਿਉਹਾਰ ਆਉਂਦਾ ਹੈ ਬੱਚੇ ਹੂੰ ਉਹਨਾਂ ਨੇ ਬਣਾਉਣਾ ਹੁੰਦਾ ਹੈ ਤੇ ਉਹਨਾਂ ਨੂੰ ਤੁਸੀਂ ਮੈਂ ਸੁਣਿਆ ਵੀ ਤੁਸੀਂ ਉਹਨਾਂ ਦਾ ਫੋਨ ਆਇਆ ਸੀ ਕੋਈ ਯਾਰ ਦੋਸਤਾਂ ਦਾ ਤੁਸੀਂ ਇਹਨਾਂ ਨੂੰ ਥਾਣੇ ਲਿਆਏ ਮਤਲਬ ਛਡਾਉਣ ਵਾਸਤੇ ਫੋਨ ਕਰ ਰਹੇ ਹੋ ਤੁਸੀਂ ਹਾਂਜੀ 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 ਥਾਣੇ ਆ ਕੇ ਗੱਲ ਕਰੋ ਚੇਅਰਮੈਨ ਸਾਹਿਬ ਤੁਸੀਂ ਬੇਸ਼ੱਕ ਮੌਜੂਦਾ ਹੋ ਸਾਫਕਾ ਉਹ ਥਾਣੇ ਆ ਕੇ ਗੱਲ ਕਰੋ ਅੱਜ ਤੱਕ ਤਾਂ ਥਾਣੇਦਾਰ ਸਾਹਿਬ ਸਾਨੂੰ ਕਿਤੇ ਥਾਣੇ ਆਉਣਾ ਨਹੀਂ ਪਿਆ بڑے ਥਾਣੇਦਾਰ ਇੱਥੇ ਲੱਗੇ ਆ ਸਾਡੇ ਇਲਾਕੇ 'ਚ ਅੱਜ ਤੱਕ ਤਾਂ ਅਸੀਂ ਕਿਤੇ ਥਾਣੇ ਸਾਨੂੰ ਆਉਣਾ ਨਹੀਂ ਪਿਆ ਥਾਣੇ ਸਾਨੂੰ ਆਉਣਾ ਪਊ ਤਾਰਮਸੋਂ ਬਰਾੜ ਜਿੱਥੇ ਲੱਗਾ ਹੋਵੇ ਨਾ ਉੱਥੇ ਆਉਣਾ ਹੀ ਪੈਂਦਾ ਹੁੰਦਾ ਚਾਹੇ ਕੋਈ ਹੋਵੇ ਠੀਕ ਹੈ ਗੁੱਸਾ ਨਾ ਕਰੋ ਇਸ ਗੱਲ ਦਾ ਸਾਹਮਣੇ ਬੈਠੇ ਬਿਨਾ ਗੱਲ ਨਹੀਂ ਹੋਣੀਗੀ ਆਜੋ ਮੈਂ ਦੱਸਾਂ ਇਹਨਾਂ ਦੇ ਕਰਤੂਤਾਂ ਵੀ ਕੀ ਕਰਦੇ ਸੀ ਇਹ ਕੋਈ ਗੱਲ ਨਹੀਂ ਥਾਣੇ ਆ ਜੰਨੇ ਆ ਆਜੋ ਆਜੋ ਵੇਖ ਲੋ ਜੀ ਨਾ ਜ਼ਿੰਮੇਦਾਰ ਬੰਦੇ ਐ ਹੈ ਕਾਹਦੇ ਜ਼ਿੰਮੇਵਾਰ ਐ ਇਹ ਬਗਾੜੇ ਪਤਾ ਨਹੀਂ ਕਿੰਨਾ ਕਿੰਨੇ ਥਾਣੇ ਆਈ ਜੀ ਕਹਿੰਦੇ ਲੈ ਸਰਪਾਸਿਆ ਇਹ ਵੇਖ ਅਣਪੜਾ ਆਣੀਆਂ ਗੱਲਾਂ ਕਰਦੇ ਆ ਜੀ ਅਣਪੜਾ ਅਣਪੜਾ ਨਾਲੋਂ ਮਾਰੀਆਂ ਮੈਂ ਕਿਹਨੇ ਹਾਂਜੀ ਅਣਪੜਾ ਨਾਲੋਂ 20 ਮਾਰੀਆਂ ਸਾਨੂੰ ਤਾਂ ਕਦੇ ਥਾਣਾ ਹੀ ਨਹੀਂ ਹੋਣਾ ਪਿਆ ਕ ਹਰ ਹੱਦ ਹੋ ਗਈ ਯਾਰ ਆ ਗਈ ਗਜਨ ਸਿੰਘ ਚੀਰਮੈਨ ਸਾਹਿਬ ਦਾ ਫੁਕਰਾ ਬੋਲਦਾ ਸਤਿ ਸ੍ਰੀ ਅਕਾਲ ਜੀ ਠਾਨਦਾਰ ਸਾਹਿਬ ਸਤਿ ਸ੍ਰੀ ਅਕਾਲ ਹੋਰ ਜੀ ਵਰੀਆ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਬੈਠੋ ਕਾ ਪੈਰੀ ਤੁਸੀਂ ਉਹ ਗਜਨ ਸਿੰਘ ਚੀਰਮੈਨ ਹੈ ਹਾਂ ਜੀ ਕਾਕਾ ਜੀ ਮੇਰੇ ਕੋ ਗੈਸੀ ਕਹਿੰਦੇ ਮੁੰਡੇ ਠਾਨਦਾਰ ਸਾਹਿਬ ਨੇ ਕਹਿੰਦੇ ਗੁੱਲੜ ਬਾਜੀ ਕਰਦੇ ਸੀ ਫੜ ਲਏ ਮੁੰਡੇ ਆਹ ਚਲੋ ਕੋਈ ਗੱਲ ਨਹੀਂ ਬੱਚੇ ਕਰਦੇ ਹੁੰਦੇ ਆ ਜੀ ਇੱਕ ਤਰ੍ਹਾਂ ਗੁਰਜੰਟ ਜੀ ਮੇਰੀ ਇੱਕ ਬੇਨਤੀ ਸੁਣਿਓ ਹਾਂਜੀ ਹਾਂਜੀ ਕਿ ਸ਼ਾਇਦ ਤੁਹਾਨੂੰ ਬੁਰਾ ਲੱਗਿਆ ਹੋਵੇ ਮੈਂ ਤੁਹਾਨੂੰ ਆਉਣ ਵਾਸਤੇ ਕਹਤਾ ਥਾ ਹਾਂਜੀ ਹਾਂਜੀ ਪਰ ਮੈਂ ਫੋਨ ਆਫ ਕਰ ਦੋ ਆਪਾਂ ਗੱਲ ਕਰ ਲਈਏ ਮੇਰੇ ਕੋਲ ਵੀ ਸਮਾਂ ਘੱਟ ਨਹੀਂ ਨਹੀਂ ਠੀਕ ਹੈ ਠੀਕ ਹੈ ਮੇਰੀ ਇੱਕ ਆਦਤ ਹੈ ਵੀ ਜੰਨਾ ਜਦੋਂ ਸਾਹਮਣੇ ਬੈਠ ਕੇ ਗੱਲ ਨਹੀਂ ਨਾ ਹੁੰਦੀ ਹਾਂਜੀ ਹਾਂਜੀ ਹਾਂ ਪੁਨਚਰ ਗੱਲ ਦਾ ਸਵਾਦ ਨਹੀਂ ਆਉਂਦਾ ਹੁੰਦਾ ਫੋਨਾ ਫਾਨਾ ਤੇ ਤਾਂ ਇਹ ਤਾਂ ਸਾਰੀ ਟੜੀ ਬਚੀ ਜਾਂਦੇ ਜਿਵੇਂ ਅਸੀਂ ਨਾਕੇ ਦੇ ਖੜ ਜਾਈਏ ਤਾਂ ਫੋਨ ਛੱਡ ਦਿਓ ਜੀ ਮੇਰਾ ਬੰਦਾ ਇਹ ਹੁਣ ਹੁੱਲੜ ਬਾਜੀ ਕਰਦੇ ਪਹਿਲੀ ਗੱਲ ਤਾਂ ਇਹਨੇ ਮੋਟਰਸਾਈਕਲ ਕਈ ਜ ਅੱਛਾ ਅੱਛਾ ਇੰਨੇ ਇੰਨੇ ਰਫ ਕਿਹੜੇ ਕਿਹੜੇ ਸੀ ਇਹ ਜਨਾਬ ਇਹਨਾਂ ਕਈ ਕੁੜੀਆਂ ਦੇ ਉੱਤੇ ਰੰਗ ਵੀ ਪਾਇਆ ਰੰਗ ਪਾਇਆ ਕੁੜੀਆਂ ਦੇ ਆਪਾਂ ਆਪਾਂ ਘੇਰੇ ਹੀ ਤਾਂ ਸੀਗੇ ਬੱਚੇ ਦੇ ਬੱਚੇ ਦੇ ਸਾਈਡ ਮਾਰ ਕੇ ਆਏ ਆ ਹਲਵਾਈ ਦੀ ਦੁਕਾਨ ਭਰ ਕੇ ਆਏ ਆ ਇਹ ਚਲ ਕੋਈ ਨਹੀਂ ਰੰਗ ਨਾਲ ਚਲ ਕੋਈ ਨਹੀਂ ਆਪਾਂ ਆਪਣੇ ਧਿਆਨ ਉਹ ਆਪਣੇ ਧਿਆਨ ਚ ਸਾਰਾ ਕੋਈ ਨਹੀਂ ਉਹ ਚੀਜ਼ਾਂ ਆਪਾਂ ਇਹਨਾਂ ਇਹਨਾਂ ਨੂੰ ਤਾਂ ਕੀ ਕਹਿਣੀ ਆ ਆਪਾਂ ਹੁਣ ਮੇਰੀ ਗੱਲ ਸੁਣੋ ਵੀ ਪਹਿਲੀ ਗੱਲ ਤਾਂ ਆ ਦੇਖੋ ਆ ਮੈਂ ਰੱਖੇ ਤੁਹਾਡੇ ਵਾਸਤੇ ਅੱਛਾ ਜੀ ਆ ਆ ਹੋਲੀ ਦੇ ਵਿੱਚ ਆ ਲਿਖਿਆ ਕਿਤੇ ਵਿਆਹ ਵਜਾਈ ਦੇ ਹੋਲੀ ਦੀ ਇਹ ਵਜਾਉਂਦੇ ਸੀ ਇਹ ਹਾਂ ਬਿਲਕੁਲ ਅਬ ਅਛੜ ਤੁਸੀਂ ਸਿਆਣੇ ਬੈਣੇ ਬੰਦੇ ਨੇ ਮੈਂ ਤੁਹਾਨੂੰ ਕਹਿੰਦਾ ਇਹ ਦੇਖੋ ਕੰਨ ਪਾੜਦਾ ਇਹ ਜਿਵੇਂ ਤੁਹਾਨੂੰ ਕਹਾਂ ਨਾ ਚੇਅਰਮੈਨ ਸਾਹਿਬ ਬਜਾਓ ਇਹਨੂੰ ਠੀਕ ਹੈ ਜੀ ਤਾਂ ਤੁਹਾਨੂੰ ਪਤਾ ਲੱਗ ਜਾਊਗਾ ਠੀਕ ਹੈ ਤੇ ਇਹ ਪਤਾ ਨਹੀਂ ਕਿੰਨੇ ਕੁ ਹਰੇਕ ਦੇ ਮੂੰਹ ਚ ਇਹਨਾਂ ਦੇ ਪਾਇਆ ਹੋਇਆ ਠੀਕ ਹੈ ਰਾਂਗੜਾਉਂਦੇ ਤੁਰੇ ਆਉਂਦੇ ਆ ਕੋਈ ਪਿੱਛੇ ਨਹੀਂ ਵੇਹਦੇ ਕੋਈ ਬੰਦਾ ਕੰਮ ਚੱਲਿਆ ਧੰਦੇ ਚੱਲਿਆ ਕਿਸੇ ਦੇ ਚੰਗੇ ਕੱਪੜੇ ਪਾਏ ਕਿਸੇ ਦੇ ਮਾੜੇ ਪਾਏ ਹਾਂਜੀ ਹਾਂਜੀ ਠੀਕ ਹੈ ਆ ਇਧਰ ਬੈਠੇ ਸਾਡੇ ਇਹ ਲਾਲਾ ਜੀ ਨੂੰ ਕਿਵੇਂ ਬਿਠਾ ਰੱਖਿਆ ਤੁਸੀਂ ਜੀ ਲਾਲਾ ਜੀ ਵੀ ਹੁਣ ਬਸ ਉਹੀ ਆ ਜਿਵੇਂ ਤੁਸੀਂ ਕਹਿੰਦੇ ਸੀ ਫੋਨ ਤੇ ਬੰਦਾ ਛੱਡ ਦਿਓ ਅੱਛਾ ਅੱਛਾ ਜੀ ਸਾਰੀਆਂ ਦੁਕਾਨਾਂ ਤੇ ਮੈਂ ਜਾ ਕੇ ਹਾਂਜੀ ਹਾਂਜੀ ਸਾਰੀਆਂ ਦੁਕਾਨਾਂ ਤੇ ਜਾ ਕੇ ਆਇਆ ਹਰੇਕ ਨੂੰ ਕਿਹਾ ਹਾਂਜੀ ਹਾਂਜੀ ਦੁਕਾਨ ਦੁਕਾਨ ਜਾ ਕੇ ਜਿਨ੍ਹਾਂ ਨੇ ਜਿਨ੍ਹਾਂ ਕੋ ਰੰਗ ਹੈਗੇ ਮੈਂ ਕਿਹਾ ਵੀ ਕੈਮੀਕਲ ਰੰਗ ਜਿਹੜੇ ਆ ਨਾ ਉਹ ਨਹੀਂ ਵੇਚਣੇ ਬਹੁਤ ਮਾੜੇ ਆ ਅੱਖਾਂ ਨੂੰ ਨੁਕਸਾਨ ਕਰਦੇ ਆ ਹਾਂਜੀ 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 ਇਥੋਂ ਤੱਕ ਇਹੋ ਜਿਹੇ ਮਾੜੇ ਰੰਗ ਆ ਗਏ ਵੀ ਜੇ ਇੱਕਦਮ ਤੁਹਾਡੇ ਸਾਹ ਨਾਲ ਹੀ ਚਲਾ ਗਿਆ ਨਾ ਨੱਕ ਥਾਂ ਨਹੀਂ ਚਲਾ ਗਿਆ ਗਲ ਥਾਂ ਨਹੀਂ ਚਲਾ ਗਿਆ ਇਹੋ ਜਿਹੇ ਵੀ ਹੈਗੇ ਜੇ ਤੁਹਾਨੂੰ ਉਹਨੇ ਬਲੌਕ ਕਰਤਾ ਨਾ ਤੇ ਮੌਤ ਵੀ ਹੋ ਸਕਦੀ ਹੈ ਇਹ ਵੀ ਰਿਪੋਰਟ ਹੈ ਜਿਹੜੇ ਨਵੇਂ ਮਾੜੇ ਰੰਗ ਜਿਹੜੇ ਆ ਰਹੇ ਇਹਨੂੰ ਇਹ ਬੇਨਤੀ ਸਾਰਿਆਂ ਨੂੰ ਕੀਤੀ ਵੀ ਯਾਰ ਆਰਗੈਨਿਕ ਰੰਗ ਵੇਚ ਲੋ ਠੀਕ ਹੈ ਜ਼ਰੂਰੀ ਤਾਂ ਨਹੀਂ ਵੀ ਇਹਨਾਂ ਨੇ ਰੰਗ ਵੇਚਿਆ ਤੇ ਦੂਜਿਆਂ ਤੇ ਪਹਿਣਾ ਹਾਂਜੀ ਹਾਂਜੀ ਜੇ ਇਹ ਵੇਚਣਗੇ ਤਾਂ ਹੋਰ ਵੀ ਵੇਚਣਗੇ ਨਾ ਬਿਲਕੁਲ ਹੀ ਵੇਚਣਗੇ ਦੂਜੇ ਨਾ ਵੇਚਿਆ ਜੇ ਇਹਨਾਂ ਦੇ ਜਵਾਬ ਤੇ ਕਿਸੇ ਨੇ ਪਤਾ ਚਾਹੇ ਇਹਨਾਂ ਦੇ ਕਿਸੇ ਨੇ ਪਤਾ ਹਾਂਜੀ ਬਿਮਾਰੀਆਂ ਇਹਨਾਂ ਦੇ ਲੱਗ ਸਕਦੀਆਂ ਨੇ ਪੈ ਸਕਦਾ ਆਖਾਂ ਪਰ ਇਹਨਾਂ ਨੇ ਕੀ ਕੀਤਾ ਸਾਡਾ ਮੁਲਾਜ਼ਮ ਹੈ ਸਿਵਲ ਚ ਗਿਆ ਸੀ ਜੀ ਅੱਛਾ ਜੀ ਇਹਨੂੰ ਮੈਂ ਬਕਾਇਦਾ ਇਹਨੂੰ ਮੈਂ ਬਕਾਇਦਾ ਕਹਿ ਕੇ ਲੈ ਕੇ ਗਿਆ ਇਹਨੂੰ ਮੈਂ ਕਹੇ ਆਪਾਂ ਚੈੱਕ ਕਰੀਏ ਕਿਹੜੇ ਕਿਹੜੇ ਬੰਦੇ ਹਰੇਕ ਥਾਂ ਤੇ ਮੇਰਾ ਆਪਦਾ ਮੁਲਾਜ਼ਮ ਲਾਇਆ ਕਰ ਲਾ ਮੈਂ ਵਰਦੀ ਚ ਗਿਆ ਇਹਨਾਂ ਕੋਲ ਮੈਂ ਇਹਨੂੰ ਜਾ ਕੇ ਦੁਕਾਨ ਤੇ ਬੇਨਤੀ ਕੀਤੀ ਮੈਂ ਕਿਹਾ ਜੀ ਤੁਸੀਂ ਧਿਆਨ ਰੱਖਿਓ ਇਸ ਚੀਜ਼ ਦਾ ਗੁਲਦੀਪ ਚੰਦ ਜੀ ਵੀ ਆਰਗੇਨਿਕ ਰੰਗ ਵੇਚਨੇ ਆ ਚੰਗੇ ਰੰਗ ਵੇਚਨੇ ਆ ਮਾੜੇ ਰੰਗ ਨਹੀਂ ਵੇਚਨੇ ਬਹੁਤ ਜ਼ਿਆਦਾ ਬਿਮਾਰੀਆਂ ਲੱਗਦੀਆਂ ਕਿਸੇ ਦਾ ਨੁਕਸਾਨ ਹੋ ਜਾਂਦਾ ਜਾਨ ਜਾ ਸਕਦੀ ਅੱਖਾਂ ਜਾ ਸਕਦੀ ਐਲਰਜੀ ਵੀ ਹੋ ਜਾਂਦੀ ਹੈ ਜੀ ਐਲਰਜੀ ਵੀ ਹੋ ਜਾਂਦੀ ਹੈ ਸਕਿਨ ਦੀ ਐਲਰਜੀ ਵੀ ਬਿਲਕੁਲ ਬਿਲਕੁਲ ਇਹਨਾਂ ਨੇ ਮੈਨੂੰ ਤਾਂ ਨਿਮਰਤਾ ਨਾਲ ਬੜਾ ਆਖਿਆ ਜੀ ਆਪਾਂ ਅਸੀਂ ਤਾਂ ਵੇਚਦੇ ਹੀ ਨਹੀਂ ਠੀਕ ਹੈ ਜੀ ਮੈਂ ਮੈਨੂੰ ਕਹਿੰਦੇ ਮੇਰੇ ਮਲਾਜ਼ਮ ਆ ਗਿਆ ਮੈਨੂੰ ਕਹਿੰਦੇ ਮਹੀਨਾ ਇਕੱਠਾ ਕਰਨ ਦਾ ਮਾਰਾ ਫਿਰਦਾ ਕਹਿੰਦਾ ਇਹ ਇਹਨੇ ਕਿਹਾ ਮੈਨੂੰ ਅੱਛਾ ਤੁਸੀਂ ਖੜੇ ਹੋ ਹਾਂ ਬਾਹਰ ਪੱਕੇ ਰੰਗ ਇਹਨਾਂ ਅੰਦਰੋਂ ਹੀ ਲੱਗਦੇ ਦੇਖੋ ਅਸੀਂ ਤਾਂ ਚੱਲ ਕੋਈ ਨਹੀਂ ਕੋਈ ਕੋਨੇ ਪੜਾਂਗੇ ਆਪਾਂ ਵੇਚਣ ਦੇ ਉਹਨੂੰ ਫਿਰ ਦੇਖ ਲਾਂਗੇ ਆਪਾਂ ਜਦੋਂ ਮੈਂ ਉੱਥੋਂ ਤੁਰ ਗਿਆ ਕਿਹਾ ਕਿ ਮੇਰਾ ਮੁਲਾਜ਼ਮ ਪਹਿਲਾਂ ਸਾਡਾ ਪ੍ਰੋਗਰਾਮ ਪ੍ਰੀਪਲਾਨਡ ਸੀਗਾ ਹਾਂਜੀ ਮੈਂ ਮੁਲਾਜ਼ਮ ਨੂੰ ਕਿਹਾ ਵੀ ਤੂੰ ਉੱਥੇ ਆ ਕੇ ਰੰਗ ਮੰਗਣਾ ਇਹਨੇ ਆ ਕੇ ਰੰਗ ਮੰਗਿਆ ਕਹਿੰਦਾ ਪੱਕੇ-ਪੱਕੇ ਰੰਗ ਹੈ ਨਹੀਂ ਸਾਰੇ ਕੋਲ ਪੱਕੇ ਰੰਗਾਂ ਦਾ ਪੱਕੇ ਰੰਗਾਂ ਦਾ ਕੀ ਮਤਲਬ ਹੁੰਦਾ ਤੁਸੀਂ ਦੱਸ ਸਕਦੇ ਹੋ ਕੁਲਦੀਪ ਚੰਦ ਜੀ ਹੋਲੀ ਜਿਹੜੀ ਰੰਗਾਂ ਦਾ ਤਿਹਾਰ ਹੈ ਖੇਡਣੀ ਚਾਹੀਦੀ ਹੈ ਮਨਾਉਣੀ ਚਾਹੀਦੀ ਹੈ ਖੁਸ਼ੀਆਂ ਦਾ ਤਿਹਾਰ ਹੈ ਨਾ ਹਾਂਜੀ ਹਾਂਜੀ ਕੱਚਾ ਰੰਗ ਪਾ ਲੂ ਤੁਸੀਂ ਰੰਗ ਲੱਗ ਗਿਆ ਨਾਓ ਤੇ ਨਿਕਲ ਜੇ ਬਿਲਕੁਲ ਜੀ ਇਹ ਇਹੋ ਜ ਕਹਿੰਦੇ ਵਾਲਾਂ 'ਚ ਪੈ ਜੇ ਅੱਖਾਂ 'ਚ ਪੈ ਜੇ ਅੱਖਾਂ 'ਚ ਪੈ ਜੇ ਅੱਖਾਂ ਖਤਮ ਵਾਲਾਂ 'ਚ ਪੈ ਗਿਆ ਵਾਲ ਛੱਡਦੇ ਆ ساری ਉਮਰ ਕੋਚ ਜਿਹੜੀ ਉਹ ਵਾਲ ਛੜਦੀ ਪ੍ਰਕਿਰਿਆ ਹੋ ਰੁਕਦੀ ਗੰਝਾ ਬਣ ਜਾਂਦਾ ਗੰਝਾਪਨ ਹੁੰਦਾ ਉਸ ਰੰਗਾਂ ਨਾਲ ਪੱਕਾ ਰੰਗ ਦੱਸੋ ਕਿਸੇ ਨੂੰ ਲਾ ਕੇ ਕੀ ਸਿੱਧ ਕਰਨਾ ਚਾਹੁੰਦਾ ਕੋਈ ਬੰਦਾ ਬਿਲਕੁਲ ਜੀ ਬਿਲਕੁਲ ਮੈਂ ਰੰਗ ਲਾਤਾ ਤੇ ਇਹ ਮਹੀਨਾ ਲੱਗੇ ਨਾ ਬਿਲਕੁਲ ਹਾਂ ਜੀ ਜੀ ਬੰਦੇ ਨੇ 100 ਖੁਸ਼ੀ ਤੇ ਜਾਣਾ 100 ਗੰਝਿ ਸ਼ਿਵਾਜੀ ਗਾਲੀ ਗੱਲ ਹੋ ਗਈ ਹਾਂ ਮੈਂ ਤੁਹਾਨੂੰ ਮਾਫੀ ਚਾਹੁੰਦਾ ਤਾਂ ਤੁਹਾਨੂੰ ਬੁਲਾਇਆ ਇਸ ਕਰਕੇ ਤੁਹਾਨੂੰ ਬੁਲਾਇਆ ਸੀਗਾ ਮੈਂ ਹਰੇਕ ਨੂੰ ਬੁਲਾ ਕੇ ਗੱਲ ਕਰਦਾ ਹੁਣੇ ਜਿਹੜੇ ਜਵਾਕ ਆ ਤੁਹਾਡੇ ਹਾਂ ਜੀ ਹਾਂ ਜੀ ਫਟੋ ਕੋਈ ਆਪਦਾ ਵੀ ਹੈਗਾ ਮੁੰਡਾ ਕੋਈ ਇਹਨਾਂ ਦੇ ਵਿੱਚ ਕਿ ਲਿਆਵਾ ਜੀ ਆਪਣੇ

ਵਦੇ ਇਹਨੂੰ ਲੈ ਕੇ ਦਿੱਤੇ ਸੀਗੇ ਜੀ ਇਹਨੂੰ ਲੈ ਕੇ ਦਿੱਤੇ ਇਹ ਗੋੜ ਦੀ ਰੋਟਾ ਸਾਹਿਬ ਕਹਿੰਦੇ ਸਾਰੇ ਵਜਾਉਂਦੇ ਫਿਰਦੇ ਸੀਗੇ ਤੁਲੜ ਬਾਜ਼ੀਆਂ ਕਰਦੇ ਸੀ ਕੁੜੀਆਂ ਤੇ ਰੰਗ ਪਾਤਾ ਕੁਝ ਹੋਰ ਮਠਿਆਈ ਵਾਲੀ ਦੁਕਾਨ ਦੇ ਉੱਤੇ ਤੁਸੀਂ ਰੰਗ ਢੋਲ ਕੇ ਆਏ ਜੋ ਮਠਿਆਈ ਦੇ ਵਿੱਚ ਪਾਇਆ ਇਹ ਰੰਗ ਉਹਦੇ ਉੱਥੇ ਖੇਡਣ ਲੱਗੇ ਉੱਥੇ ਕੋਈ ਦੋਸਤੋ ਦਾ ਦੋਸਤ ਮਿਲਿਆ ਹੋਣਾ ਕੋਈ ਮਠਿਆਈ ਲੈਣ ਆਇਆ ਉਹਦੇ ਤੇ ਮਠਿਆਈ ਦੀ ਦੁਕਾਨ 'ਚ ਵੜ ਕੇ ਠਾਣੇ ਸਰ ਸਾਹਿਬ ਦੱਸੀ ਜਾਂਦੇ ਆ ਛਾਣੇ ਬਣੋ ਨਾਲੇ ਤਾਂ ਸਾਡੇ ਵਰਗੇ ਮੋਹਦਵਾਰ ਬੰਦਿਆਂ ਦਾ ਤੁਸੀਂ ਹਿਆਲਵਾਉਣੇ ਹੋ ਐ ਨਾਲੇ ਤੁਹਾਨੂੰ ਠਾਣੇ ਕਿਹੜੀਆਂ ਉਮਰਾਂ ਤੁਹਾਡੀਆਂ ਠਾਣੇ ਆਉਣ ਵਾਲੀਆਂ ਤੇ ਕੱਲੋਂ ਤੁਹਾਡੀਆਂ ਮਾਵਾ ਤੇ ਤੁਹਾਡੇ ਪਿਆਓ ਕੀ ਸੋਚਣਗੇ ਵੀ ਸਾਡੇ ਜਵਾਬ ਥਾਣੇ ਆਏ ਆ। ਤੇ ਕਿ ਚੀਰਮੈਨ ਸਾਹਿਬ ਸ਼ਿਕਾਇਤ ਬਕਾਇਦਾ ਨਾ ਜਦੋਂ ਆਈ ਇਹਨਾਂ ਦੀ 5-7 ਵਾਰੀ ਆਈ ਕਾਫੀ ਦੇਰ ਦੇ ਫਿਰਦੇ ਸੀ। ਹਾਂਜੀ ਹਾਂਜੀ। ਅਖੀਰ ਉਥੋਂ ਚੌਕ ਦੇ ਵਿੱਚੋਂ ਸ਼ਿਕਾਇਤ ਆ ਗਈ ਉਥੋਂ ਫੋਨ ਆ ਗਿਆ ਥਾਣੇ 5-7 ਫੋਨ 2 ਮਿੰਟਾਂ ਚ ਵੱਜ ਗਏ। ਹਾਂਜੀ ਹਾਂਜੀ। ਕਹਿੰਦੇ ਵੀ ਉਥੇ ਕੁੜੀਆਂ ਤੇ ਰੰਗ ਪਾਤਾ ਦੱਸ। ਗੱਲ ਹੈ ਕੀ? ਉਦੋਂ ਨੂੰ ਮੈਂ ਨਾਲ ਦੀ ਨਾਲ ਇਹਨੂੰ ਲਿਆ ਮੁਲਾਜ਼ਮ ਲਏ ਨਾਲ ਮੈਂ। ਮੈਨੂੰ ਪਤਾ ਜਿਹੜੇ ਮੋੜ ਤੋਂ ਲੱਗੇ ਵੀ ਇੱਧਰ ਦੀ ਆ ਰਹੇ ਆ। ਅਜੇ ਭੱਜ ਕੇ ਨਾਲ ਦੇ 10-15 ਇਹਨਾਂ ਦੇ। ਕਿਉਂ ਉਹ ਹੋਰ ਜਾਣੇ ਸੀਗੇ ਅਸੀਂ ਨਹੀਂ ਪਾਇਆ ਇਹਨਾਂ ਨੇ ਨਹੀਂ ਅਜਿਹਾ ਪ੍ਰਭੂ ਪ੍ਰਭੂ ਦੀ ਦੁਕਾਨ ਤੇ ਗਏ ਨਹੀਂ ਗਏ ਕਿੰਨੀ ਦਾ ਸੀ ਸੀ 10 12 ਮੋਟਰਸਾਈਕਲ ਹਾਂਜੀ 10 12 ਮੋਟਰਸਾਈਕਲ ਦੂਜੇ ਭੱਜ ਗਏ ਜਾਂ ਪੁੱਛੇ ਤਾਂ ਪੈਸੇ ਉਹ ਜਦੋਂ ਮੋਰੋ ਘੇਰ ਲਿਆ ਉਹ ਦੋ ਭੱਜੇ ਪਛਾਹ ਬੁੜੇ ਆ ਉਹ ਨਾਲ ਹੀ ਆਏ ਹਾਂ ਕਈ ਥਾਣੇਦਾਰ ਸਾਹਿਬ ਕਈ ਵਾਰ ਆਇਆ ਹੁੰਦਾ ਵੀ ਮੂਰ ਦੇ ਰੰਗ ਪਾਏ ਤੇ ਫੜੇ ਪਿਛਲੇ ਜਾਂਦੇ ਚਲੋ ਹੈ ਤਾਂ ਕੱਠੇ ਸੀ ਨਾ ਹੈ ਤਾਂ ਕੱਠੇ ਸੀ ਬਿਲਕੁਲ ਜੀ ਮੈਂ ਦੇਖੋ ਮੈਂ ਤੁਹਾਨੂੰ ਬੇਨਤੀ ਕਰਾਂਗਾ ਤੁਸੀਂ ਜ਼ਿੰਮੇਵਾਰ ਬੰਦੇ ਹੋ ਹਨਾ ਵੀ ਸਫਾਈ ਨਹੀਂ ਦੇਣੀ ਇਹਨਾਂ ਦੀ ਹਨਾ ਇਹ ਸਫਾਈ ਤਾਂ ਨਹੀਂ ਦਿੰਦੇ ਤਾਂ ਮੈਂ ਤਾਂ ਕਹਿੰਦਾ ਵੀ ਇਹਨਾਂ ਦੇ ਉਹ ਮੈਂ ਘਰੇ ਲਿਆ ਕੇ ਛੱਤਰ ਮਾਰਦਾ ਨਹੀਂ ਨਹੀਂ ਘਰੇ ਨਹੀਂ ਮੈਂ ਹੁਣੇ ਮੈਂ ਹੁਣੇ ਛੱਤਰ ਮਾਰਨ ਵਾਲਾ ਕੰਮ ਕਰੂੰਗਾ ਮੈਂ ਨਹੀਂ ਨਹੀਂ ਚਲੋ ਕੰਨ ਫੜੋ ਲੱਤਾਂ ਮੈਂ ਆਉਂ ਸਮਝਾ ਦਿੰਨੇ ਆ ਜੀ ਕੰਨ ਫੜੋ ਲੱਤਾਂ ਵੀ ਚਲੋ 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 ਛੜੋ ਛੜੋ ਲੱਤਾਂ ਵਿੱਚ ਦੀ ਕੰਨ ਫੜੋ ਸਰਕਾਰਾਂ ਫੇਰ ਹੋਣਾ ਚਲੋ ਉਹ ਬਟਿਆ ਤੂੰ ਵੀ ਫੜ ਉਹ ਮੈਂ ਤਾਂ ਐ ਫੜ ਲੈਣੇ ਉਹ ਬੈਠਾ ਨਹੀਂ ਆਉਂਦਾ ਗੋਡਾ ਜਾਂ ਦੋਦਾ ਜੀ ਛੋਟਾ ਹਟਾਵਾਂ ਤੇਰਾ ਗੋਡਾ ਇਹ ਤਾਂ ਫਲੇਬੈਡ ਬੈਠਾ ਬਾਈ ਬੈਠਾ ਬੈਠ ਦਾ ਮਾਰ ਬੈਠ ਦਾ ਮਾਰ ਬੈਠ ਦਾ ਮਾਰ ਬੈਠਾ ਲਾ ਡੰਡ ਡੰਡ ਮਾਰ ਕੇ ਖੜ ਤੋ ਗੋਡਾ ਦੋਦੇ ਰੌਲਾ ਤਾਂ ਗੋਡੇ ਦਾ ਜੀ ਚਲੋ ਜਾਣ ਦੋ ਜਾਓ ਛੱਡੋ ਬੰਦੇ ਉਹਦਾ ਤਾਂ ਗੋਡਾ ਦੁਖਦਾ ਨਹੀਂ ਸੀ ਚਲੋ ਹੋ ਜਾਓ ਕੋਈ ਨਹੀਂ ਬਸ ਬਹੁਤ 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 ਹੋ ਗਈ ਸਮਝਾ ਸਾ ਤੁਮ ਬੱਚੇ ਆ ਕਾ ਨੂੰ ਇਹ ਗਲਤੀ ਨਹੀਂ ਕਰਦੇ ਤੇ ਗਲਤੀ ਕੀਤੀ ਜੇ ਫਿਰ ਇਹਨੂੰ ਵੱਧ ਦਾ ਪਾ ਸਜ਼ਾ ਦੇਵਾਂਗੇ ਇਹਨਾਂ ਨੂੰ ਹਾਂਜੀ ਮਤ ਮੇਰੀ ਗੱਲ ਸੁਣੋ ਵੀ ਤੁਹਾਨੂੰ ਕੀ ਲੱਗਦਾ ਹੈ ਤੁਹਾਨੂੰ ਸਜ਼ਾ ਦੇਖ ਕੇ ਮੈਨੂੰ ਬਹੁਤ ਖੁਸ਼ੀ ਮਿਲਦੀ ਹੈ ਸੌਰੀ ਗੰਦ ਨਹੀਂ ਅਸੀਂ ਵੀ ਜਵਾਕਾਂ ਵਾਲੇ ਆ ਗੰਦ ਨਹੀਂ ਕਰ ਪਰ ਅਸੀਂ ਜਵਾਕਾਂ ਨੂੰ ਸੰਸਕਾਰ ਦਿੱਤੇ ਆਪ ਕਿ ਪੁੱਤ ਬੋਰਾ ਪੜਾ ਮਾੜਾ ਚੰਗਾ ਸਭ ਦੇਖ ਕੇ ਚੱਲਣਾ ਠੀਕ ਹੈ ਧੀਆ ਭੈਣਾਂ ਵਾਲੇ ਸਾਰੇ ਆ ਨਾ ਤੁਸੀਂ ਕਿਸੇ ਦੀ ਧੀ ਭੈਣ ਤੇ ਰੰਗ ਪਾ ਕੇ ਲੰਗੇ ਹੋ ਨਹੀਂ ਅਸੀਂ ਨਹੀਂ ਪਾਇਆ ਇਹ ਰੰਗ ਪਾਇਆ ਤੁਹਾਡੇ ਨਾਲ ਦਿਆਂ ਨੇ ਪਾਇਆ ਮੈਂ ਨਹੀਂ ਕਹਿੰਦਾ ਕਿ ਤੂੰ ਨਹੀਂ ਉਹ ਸਾਡੇ ਨਾਲ ਹੈ ਹੀ ਨਹੀਂ ਗਈ ਤੁਹਾਡੇ ਮੇਰੀ ਗੱਲ ਸੁਣ ਲਓ ਚੇਅਰਮੈਨ ਜੀ ਦੋ ਮੋੜ ਤੋਂ ਅਸੀਂ ਸਾਡੇ ਕੋਲ ਕੋਚ ਪੇੜੇ ਵਾਜਣੇ ਜਿਆਦਾ ਚਲਾਕ ਆ ਆ ਦੱਸੋ ਆ ਕਿੱਡਾ ਕਾ ਜੰਮਿਆ ਨਹੀਂ ਹਜੇ ਆ ਕਿੱਡਾ ਕਾ ਜੀ ਦੱਸੋ ਕਿੱਡਾ ਕਾ ਹੈ ਤੂੰ ਰੰਗ ਪਾਇਆ ਜੀ ਕਿਸੇ ਕੁੜੀ ਤੇ ਨਹੀਂ ਜੰਮਿਆ ਹੈ ਨਹੀਂ ਹਜੇ ਚਲੋ ਕੋਈ ਨਹੀਂ ਛੱਡੋ ਭਰੇ ਤੁਸੀਂ ਆਇਓ ਠੀਕ ਹੈ ਮੈਂ ਛੱਡਣ ਲੱਗਿਆ ਪਰ ਅਜੇ 2 ਦਿਨ ਪਏ ਹੈ ਹਾਂਜੀ ਜੇ ਕੋਈ ਇਸ ਤਰ੍ਹਾਂ ਦੀ ਕੁਲਦੀਪ ਜੀ ਤੁਸੀਂ ਵੀ ਸੁਣੋ ਠੀਕ ਹੈ ਜੀ ਕੋਈ ਤੁਹਾਡੀ ਜਿਹੜੀ ਗੱਲਬਾਤ ਮੈਂ ਸੁਣ ਲਈ ਨਾ ਹਾਂਜੀ ਠੀਕ ਹੈ ਬੈਠੇ ਜੁम्मेवार ਬੰਦੇ ਮੈਂ ਤੁਹਾਨੂੰ ਬਿਠਾ ਕੇ ਕੀ ਕਰਨਾ ਪਰ ਆਪ ਦਾ ਧਿਆਨ ਰੱਖਿਓ ਜੇ ਰੰਗ ਰੰਗ ਵੇਚਣ ਵਾਲਾ ਸਿਸਟਮ ਇਹਨੂੰ ਪਤਾ ਲੱਗ ਗਿਆ ਨਾ ਵੀ ਤੁਸੀਂ ਕੋਈ ਮਾੜਾ ਰੰਗ ਕੈਮੀਕਲ ਵੇਚਤਾ ਮੈਂ ਪਰਤਾਰ ਰੱਖਣੀ ਸਾਰੇ ਕੰਮ ਓਕੇ ਜੀ ਠੀਕ ਹੈ ਤੇ ਮੈਂ ਬਣਾ ਕੇ ਜਲੂਸ ਕੱਢੂੰਗਾ ਫੇਰ ਨਾਖਿਓ ਠੀਕ ਹੈ ਮੈਂ ਐ ਨਹੀਂ ਹੈਗਾ ਵੀ ਕੋਈ ਮੈਂ ਤੁਹਾਡੇ ਤੋਂ ਰੋਪ ਪਾਉਣਾ ਕੋਸ਼ਿਸ਼ ਕਰਨਾ ਪਰ ਮੇਰੇ ਕੋਲ ਬਰਦਾਸ਼ਤ ਨਹੀਂ ਬਣੀ ਠੀਕ ਹੈ ਧਿਆਨ ਰੱਖਣਾ ਨਾ ਚੀਜ਼ਾਂ ਦਾ ਹੋਲੀ ਹੈ ਚੇਅਰਮੈਨ ਸਾਹਿਬ ਇਹਨਾਂ ਨੂੰ ਵੀ ਕਹੋ ਤੁਹਾਨੂੰ ਵੀ ਮੈਂ ਕਹਿੰਦਾ ਖੁਸ਼ੀਆਂ ਦਾ ਧਿਆਨ ਹੈ ਮਨਾਓ ਪਰ ਗਲਤ ਤਰੀਕੇ ਨਾਲ ਠੀਕ ਹੈ ਠੀਕ ਹੈ ਤਾਂ ਲੱਗਦਾ ਸੋ ਠੀਕ ਹੈ ਲੈ ਜਾਓ ਬਹੁਤ ਬਹੁਤ ਮਿਹਰਬਾਨ ਹੋ ਤੁਹਾਡੀ ਜੀ